ਮੈਂ ਤਾਂ ਇਹੀ ਕਹਿੰਦਾ ਬਾਈ ਜੀ, ਜੇ ਬਰੀਡ ਵਧੀਆ ਸੱਚੇ ਮਨ ਨਾਲ ਬਰੀਡ ਕਰੋ, ਕਿਸੇ ਘੋੜੀਆਂ ਵਾਲਿਆਂ ਦਾ ਦਿਲ ਨਾ ਦਿਖਾਓ, ਨਾ ਫੀਸ ਦੇ ਵਿੱਚ ਦਿਖਾਓ, ਤੇ ਜੇ ਨਾ ਕਿਸੇ ਦੀ ਪਰਮਾਤਮਾ ਮਿਹਰ ਕਰੇ ਵੀ ਕਿਸੇ ਦੀ ਘੋੜੀ ਖਾਲੀ ਜਾਵੇ ਨਾ।
ਹਾਂਜੀ ਹਾਂਜੀ, ਨਹੀਂ ਸਹੀ ਹੈ, ਸਹੀ ਹੈ, ਸਹੀ ਹੈ,
ਤੇ ਆਪਾਂ ਵੀ ਇਹੀ ਕਹਿੰਦੇ ਆ ਵੀ ਆਪਾਂ ਵੀ ਕੋਈ ਇਹ ਨਹੀਂ ਕਹਿੰਦੇ ਵੀ ਇੱਕ ਜਾਂ ਦੋ ਜਾਂ ਆਪਾਂ ਨੂੰ ਕੋਈ ਚੱਕਰ ਨਹੀਂ। ਆਪਾਂ ਇਹ ਕਹਿੰਦੇ ਆ ਵੀ ਘੋੜੀ ਗੱਭਣ ਜਾਵੇ ਹਰ ਇੱਕ ਦੀ, ਤੇ ਗੱਭਣ ਹੀ ਕਰਕੇ ਦੇਵਾਂਗੇ।
ਠੀਕ ਹੈ ਜੀ। ਨਹੀਂ ਨਹੀਂ, ਸਹੀ ਹੈ, ਸਹੀ ਹੈ ਜੀ,
ਕੋਈ ਇੱਕ ਵਾਰੀ ਫੀਸ ਲੈ ਲਈ, ਇਹ ਨਹੀਂ ਵੀ ਮੂੰਹ ਦੂਜੇ ਪਾਸੇ ਕਰ ਲਾਂਗੇ, ਨਹੀਂ ਉਹ ਜੀ ਕੋਈ ਗੱਲਬਾਤ ਨਹੀਂ, ਘੋੜੀ ਗੱਭਣ ਕਰਕੇ ਦੇਵਾਂਗੇ ਵੀ ਇੱਕ।
ਠੀਕ ਹੈ ਜੀ। ਅੱਛਾ ਜੀ, ਮੰਨ ਲਓ ਜਿਵੇਂ ਇੱਕ ਵਾਰੀ ਕਿਸੇ ਭਰਾ ਨੇ ਘੋੜੀ ਲਵਾ ਲਈ, ਕਈ ਵਾਰੀ ਕੁਦਰਤ ਵੱਲੋਂ ਵੀ ਨਹੀਂ ਰਹਿੰਦੀ ਕਈ ਵਾਰੀ, ਤੇ ਦੁਬਾਰਾ ਵੀ ਜੇ ਲਵਾਉਣੀ ਤੇ ਦੁਬਾਰਾ ਫੀਸ ਨਾ ਲਈ ਜਾਊ।
ਹਾਂਜੀ, ਨਹੀਂ ਰਹਿੰਦੀ ਦੂਜੀ ਹੀਟ। ਹਾਂ ਹਾਂ, ਦੁਬਾਰਾ ਹਾਂ ਨਹੀਂ, ਦੁਬਾਰਾ ਫੀਸ ਨਹੀਂ ਲੈਣੀ, ਦੂਜੀ ਵਾਰੀ ਵੀ ਉਸੇ ਦੂਜੀ ਹੀਟ ਤੇ ਛੱਡਾਂਗੇ ਫਰੀ, ਤੀਜੀ ਹੀਟ ਤੱਕ ਵੀ ਫਰੀ ਛੱਡਾਂਗੇ।
ਲਓ ਬਈ ਦੋਸਤੋ, ਜਿਹੜੀ ਆਹ ਤੁਹਾਨੂੰ ਘੋੜਾ ਦਿਖਾ ਰਹੇ ਆ, ਇਹ ਆਪਣੇ ਭਰਾ ਕੌਣੀ ਤੋਂ ਆਏ ਆ, ਜ਼ਿਲ੍ਹਾ ਮੁਕਤਸਰ। ਜਿਹੜਾ ਬਾਈ ਦਾ ਘੋੜਾ ਹੈ, ਤਿੰਨ ਵਾਰੀ ਚੈਂਪੀਅਨ ਜਿੱਤ ਚੁੱਕਾ ਹੈ। ਤੇ ਜੇ ਉਮਰ ਦੀ ਗੱਲ ਕਰੀਏ ਤਾਂ ਬਾਈ ਜੀ 12 ਸਾਲ ਉਮਰ ਆਪਣੇ ਘੋੜੇ ਦੀ, 12ਵਾਂ ਸਾਲ ਲੱਗ ਚੁੱਕਿਆ ਹੈ।
ਹਾਂਜੀ, 12ਵਾਂ ਸਾਲ ਲੱਗ ਗਿਆ ਜੀ।
ਤੇ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਜੇ ਬੱਚਿਆਂ ਦੀ ਗੱਲ ਕਰੀਏ ਤਾਂ ਜਿਹੜੀਆਂ ਮਾਰਵਾੜੀ ਘੋੜੀਆਂ, ਉਹ ਘੋੜੀਆਂ ਵੀ ਘੋੜੇ ਤੇ ਲਗਾਈਆਂ ਬੱਚੇ, ਯਾਨੀ ਘੋੜੇ ਵਰਗੇ ਚਿੱਟੇ ਦੁੱਧ ਵਰਗੇ ਬੱਚੇ ਆਏ ਆ। ਉਹ ਘੋੜੀਆਂ ਦੇ ਬੱਚੇ ਵੀ ਦਿਖਾਵਾਂਗੇ, ਵੀਡੀਓ ਨਾਲ ਜੁੜੇ ਰਹੋ। ਜੇ ਪਹਿਲਾਂ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਜੀ?
ਵਧੀਆ ਬਾਈ ਜੀ, ਮਿਹਰਬਾਨੀ ਤੁਹਾਡੀ ਇੱਥੇ ਪਹੁੰਚ।
ਬਾਈ ਜੀ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਕਾਬਲ ਹੈ ਜੀ, ਕਾਬਲ ਸਿੰਘ, ਪਿੰਡ ਕੌਣੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਜ਼ਿਲ੍ਹਾ ਮੁਕਤਸਰ। ਠੀਕ ਹੈ ਜੀ। ਜੇ ਬਾਈ ਜੀ ਆਪਾਂ ਘੋੜੀਆਂ ਤੇ ਘੋੜਿਆਂ ਦੀ ਗੱਲ ਕਰੀਏ, ਆਪਾਂ ਕਦੋਂ ਤੋਂ ਇੱਕ ਪਾਲ ਰਹੇ ਹਾਂ ਜੀ ਬੱਚੇ, ਕਦੋਂ ਦਾ ਸ਼ੌਂਕ ਹੈ ਜੀ ਆਪਾਂ ਨੂੰ?
ਇਹ ਸ਼ੌਂਕ ਤਾਂ ਬਹੁਤ ਟਾਈਮ ਦਾ ਜੀ, ਪਰ ਆਪਾਂ ਜਦੋਂ ਇਸ ਲਾਈਨ ਦੇ ਵਿੱਚ ਆਏ ਆ 1.5 ਸਾਲ ਪਹਿਲਾਂ ਹੀ ਆਏ ਇਸ ਲਾਈਨ 'ਚ।
ਠੀਕ ਹੈ ਜੀ,
ਪਹਿਲਾ ਜਾਨਵਰ ਉਦੋਂ ਆਪਾਂ ਘੋੜਾ ਹੀ ਲਿਆ ਸੀ, ਪਹਿਲਾਂ ਘੋੜੀ ਹੈ ਨਹੀਂ ਸੀ, ਘੋੜੇ ਤੋਂ ਹੀ ਸ਼ੁਰੂਆਤ ਕੀਤੀ ਹੈ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ। ਪਹਿਲਾਂ ਘੋੜੇ ਬੱਚੇ ਹੀ ਲੈ ਜਾਣੇ, ਘੋੜਾ ਹੀ ਵੱਡਾ ਹੀ ਲਿਆ ਸੀਗਾ।
ਨਹੀਂ, ਵੱਡਾ ਹੀ ਲਿਆ ਸੀ। ਹਾਂਜੀ, ਤੇ ਪਰਮਾਤਮਾ ਨੇ ਬਸ ਉਦੋਂ ਪਹਿਲਾ ਜਾਨਵਰ ਅਲੀ ਗੌਂਡਰ ਹੀ ਦਵਾਤਾ।
ਠੀਕ ਹੈ ਜੀ। ਹੁਣ ਬਾਈ ਜੀ ਠੀਕ ਹੈ ਜੀ। ਹੁਣ ਕਿੰਨੀ ਆ ਬਾਈ ਜੀ ਆਪਣੇ ਕੋਲ ਘਰੇ?
ਆਪਣੇ ਕੋਲੇ ਦੋ ਜਾਨਵਰ ਹੈ ਜੀ ਘਰੇ, ਮੰਨ ਲਓ ਜੀ 2 ਤੋਂ 3 ਬਸ।
ਠੀਕ ਹੈ ਜੀ। ਤੇ ਬਾਈ ਜੀ ਜਿਹੜੀ ਅੱਜ ਆਪਾਂ ਗੱਲ ਕਰਨੀ ਆ, ਅੱਜ ਆਪਣੇ ਘੋੜੇ ਬਾਰੇ ਕਰਨੀ ਸਾਰੀ ਗੱਲ।
ਹਾਂਜੀ ਬਾਈ।
ਘੋੜਾ ਬਾਈ ਜੀ ਆਪਾਂ ਪਹਿਲਾਂ ਚੈਂਪੀਅਨ ਤੋਂ ਵੀ ਲਾਇਆ ਸੀਗਾ।
ਇਹ ਨਹੀਂ, ਇਹ ਬਾਈ ਜੀ ਪਹਿਲਾਂ ਸੁਨਾਮ ਸੀ ਬਾਈ ਜੋਤੀ ਕੋਲੇ ਘੋੜਾ, ਉਹਦੇ ਕੋਲ ਹੀ ਪੈਦਾ ਹੋਇਆ, 9.5 ਸਾਲ ਉਹਦੇ ਕੋਲ ਹੀ ਰਿਹਾ, ਤੇ ਉਸੇ ਨੇ ਮਤਲਬ ਕਿ ਇਹਨੂੰ ਜ਼ਿਆਦਾ ਬਰੀਡ ਉਸੇ ਨੇ ਕੀਤਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ,
ਤੇ ਉਹਨੇ 15, 16, 17 ਦੇ ਵਿੱਚ 3 ਵਾਰ ਇਹ ਚੈਂਪੀਅਨ ਹੈ ਘੋੜਾ ਮਸਤੂਨਾ ਸਾਹਿਬ ਤੇ ਨਾਭੇ ਮੇਲੇ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਉਦੋਂ ਬਾਦਲ ਸਾਹਿਬ ਸਰਕਾਰੀ ਮੇਲੇ ਕਰਾਉਂਦੇ ਹੁੰਦੇ ਸੀਗੇ, ਇਹ ਉਦੋਂ 3 ਵਾਰ ਚੈਂਪੀਅਨ ਬਣਿਆ ਜੀ ਲਗਾਤਾਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ ਜੇ ਆਪਾਂ ਹੁਣ ਘੋੜੇ ਦੇ ਕੱਦ ਦੀ ਗੱਲ ਕਰੀਏ।
ਕੱਦ ਇਹਦਾ ਬਾਈ ਜੀ 65 ਪਲੱਸ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਫੱਟੀ ਵਾਲਾ ਜੀ।
ਆ ਬਾਈ ਜੀ ਦੇਖ ਸਕਦੇ ਹੋ ਬਾਈ ਦਾ ਜਿਹੜਾ ਬੇਟਾ, ਬੇਟਾ ਵੀ ਬਾਈ ਘੋੜੇ ਤੇ ਗੇੜਾ ਗੂੜਾ ਦਿੰਦੇ ਜੀ।
ਹਾਂ, ਰਾਈਡਿੰਗ ਇਹੀ ਕਰਦੇ ਬੱਚੇ ਦੋਨੇ
ਠੀਕ ਹੈ ਜੀ। ਇੱਕ ਬਾਈ ਦੀ ਦਿਖਾਉਣਾ ਤੁਹਾਨੂੰ ਬਾਈ ਜੀ ਬੇਟੀ ਹੈ, ਇਹ ਵੀ ਘੋੜੇ ਤੇ ਯਾਨੀ ਰਨਿੰਗ ਕਿ ਰਾਈਡਿੰਗ ਕਰਦੇ ਆ।
ਰਾਈਡਿੰਗ।
ਤੇ ਬਾਕੀ ਅੱਜ ਬਾਈ ਦੀ ਬੇਟੀ ਜਿਹੜੇ ਆਏ ਨਹੀਂ, ਪਹਿਲਾਂ ਬਾਈ ਜੀ ਦੱਸਦੇ ਸੀ ਵੀ ਪਹਿਲਾਂ ਹੋਰ ਵੀ ਚੈਨਲ ਵਾਲੇ ਇੰਟਰਵਿਊ ਦੇ ਕੇ ਗਏ ਵੀ ਬਾਈ ਦੇ ਬੱਚਿਆਂ ਨੂੰ ਵੀ ਬਹੁਤ ਸ਼ੌਂਕ ਹੈ ਘੋੜਿਆਂ ਦਾ।
ਹਾਂਜੀ।
ਤੇ ਬਾਈ ਜੀ, ਜੇ ਆਪਾਂ ਹੁਣ ਗੱਲ ਕਰੀਏ ਘੋੜੇ ਦੀ, ਜਿਵੇਂ ਲਵਾਈ ਦੀ ਫੀਸ ਕਿੰਨੀ ਆਪਣੀ?
ਫੀਸ ਇਹਦੀ ਬਾਈ ਜੀ 25,000 ਹੈ ਜੀ।
25,000 ਜੀ।
ਹਾਂਜੀ।
ਠੀਕ ਹੈ ਜੀ। ਤੇ
ਤੇ ਮਾਨ ਤਾਨ ਕੋਈ ਦੂਰੋਂ ਦਾ ਭਰਾ ਜਾਂ ਉਹਦਾ ਮਾਨ ਤਾਨ ਜ਼ਰੂਰ ਕਰਦੇ ਆ ਜੀ, ਕੋਈ ਗੱਲ ਨਹੀਂ।
ਉਹਦਾ ਮਾਨਤਾਨ ਹੋ ਜਾਂਦਾ ਜੀ। ਠੀਕ ਹੈ ਜੀ।
ਬਾਕੀ ਇਹਦੀ ਇੱਕ ਹੋਰ ਖਾਸੀਅਤ ਹੈ ਜੀ, ਇਹਦੀਆਂ ਵਛੇਰੀਆਂ ਜ਼ਿਆਦਾ ਹੁੰਦੀਆਂ।
ਹਾਂਜੀ। ਓਕੇ। ਆ ਕੁਦਰਤ।
ਵਛੇਰੇ ਬਹੁਤ ਹੀ ਮਤਲਬ ਕਿ ਘੱਟ ਆਉਂਦੇ ਆ, 100 ਦੇ ਵਿੱਚੋਂ 95% ਵਛੇਰੀਆਂ ਆਉਂਦੀਆਂ।
ਠੀਕ ਹੈ ਜੀ।
ਤੇ ਇੱਕ ਵਾਰ 19 20 ਦੇ ਅਖਬਾਰ ਦੇ ਵਿੱਚ, ਅਜੀਤ ਅਖਬਾਰ 'ਚ ਖਬਰ ਲੱਗੀ ਸੀ, ਵਛੇਰੀਆਂ ਪੈਦਾ ਕਰਨ ਵਾਲੀ ਮਸ਼ੀਨ ਵਾਲੀ ਗੌਂਡਰ।
ਹਾਂ, ਠੀਕ ਹੈ ਜੀ।
ਅਖਬਾਰਾਂ ਦੇ ਵਿੱਚ ਵੀ ਇਹ ਖਬਰ ਲੱਗੀ ਸੀ ਜਦੋਂ ਸੁਨਾਮ ਸੀਗਾ ਘੋੜਾ ਜੀ।
ਓਕੇ ਓਕੇ ਓਕੇ, ਠੀਕ ਹੈ ਜੀ। ਬਹੁਤ ਵਧੀਆ ਲੱਗਿਆ। ਬਾਈ ਜੀ ਕਹਿੰਦੇ ਵੀ ਕੁਦਰਤ ਵੱਲੋਂ ਕਈਆਂ ਨੂੰ ਹੁੰਦਾ ਬਈ ਖਾਸੀਅਤ ਹੁੰਦੀ ਹੈ ਬਈ ਇਹ ਘੋੜੇ ਦੀਆਂ ਬਸ਼ੇਰੀਆਂ ਜ਼ਿਆਦਾ ਆਉਂਦੀਆਂ।
ਹਾਂਜੀ।
ਬਾਕੀ ਬਾਈ ਜੀ, ਸਾਨੂੰ ਤੁਸੀਂ ਬਸ਼ੇਰੀਆਂ ਦਿਖਾਓਗੇ? ਇੱਥੇ ਬੋਰਡ ਲੱਗਿਆ ਜਿਹੜਾ।
ਹਾਂਜੀ, ਇਹ ਬਾਈ ਜੀ ਇਹਨੇ ਅਲੀ ਗੌਂਡਰ ਤੋਂ ਮਾਰਵਾੜੀ ਘੋੜੀਆਂ ਮੇਟ ਹੋਈਆਂ ਸੀ, ਤੇਲੀਆ ਕਾਲੀ ਮਾਰਵਾੜੀ ਘੋੜੀਆਂ, ਤੇ ਸਾਰਿਆਂ ਨੇ ਮਤਲਬ ਕਿ ਬੱਚੇ ਨੁਕਰੇ ਹੀ ਦਿੱਤੇ ਸੀ, ਚਿੱਟੇ ਬੱਚੇ ਆਏ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਆਪ ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ, ਬਾਈ ਦੇ ਜਿਹੜੇ ਘੋੜੇ ਦੇ ਇਹ ਘੋੜੀਆਂ ਦੇ ਬੱਚੇ ਆ, ਇਹ ਬਾਈ ਦੇ ਘੋੜੇ ਤੋਂ ਲੱਗੀਆਂ ਸੀ ਘੋੜੀਆਂ, ਕਾਲੀਆਂ ਘੋੜੀਆਂ, ਮਾਲਵਾੜੀ ਘੋੜੀਆਂ, ਤੇ ਪਰ ਬੱਚੇ ਨੁਕਰੇ ਆਏ ਆ। ਘੋੜਾ ਆਪਦੇ ਤੇ ਲੱਗਿਆ, ਆਪਦੇ ਤੇ ਲੱਗਿਆ ਨੇ।
ਤੇ ਆਪ, ਹਾਂਜੀ, ਆਪਦੇ ਤੇ ਲਈ ਆਂਦਾ ਜੀ ਬੱਚੇ ਨੁਕਰੇ, ਜ਼ਿਆਦਾਤਰ ਨੁਕਰਾ ਹੀ ਸੁਣਦਾ ਹੈ।
ਠੀਕ ਹੈ ਜੀ।
ਇਹ ਬੱਚੇ ਹੁਣ ਮਤਲਬ ਕਿ ਮਾਰਕੀਟ 'ਚ ਆ ਚੁੱਕੇ ਆ।
ਠੀਕ ਹੈ ਜੀ।
ਇਹ ਥੋੜੇ ਦਿਨ ਹੀ ਹੋਏ ਵੀਡੀਓ ਸ਼ੂਟ ਕੀਤੀ ਆ। ਪਰਬਤ ਹੈ, 4 ਸਾਲ ਦਾ ਹੋਇਆ ਹਜੇ, ਤੇ 68 ਪਲੱਸ ਫੱਟੀ ਵਾਲੀ ਹਾਈਟ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਸੇ ਘੋੜੇ ਦਾ ਬੱਚਾ ਹੈ।
ਹਾਂ, ਇਸੇ ਅਲੀ ਗੌਂਡਰ ਦਾ ਬੱਚਾ ਜੀ ਇਹ।
ਠੀਕ ਹੈ ਜੀ।
ਇਹ ਬੱਚਾ 72 ਪਿੰਡ ਤਿਆਰ ਹੋ ਰਿਹਾ ਸਰਦੂਲਗੜ੍ਹ ਕੋਲੇ, 17 ਮਹੀਨਿਆਂ ਦਾ, 64 ਪਲੱਸ ਹੈ ਜੀ ਇਹਦੀ ਹਾਈਟ, 64 ਪਲੱਸ ਹੈ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਕੱਦ ਜਿਹੜਾ ਬਾਈ ਜੀ 64 ਪਲੱਸ ਹੈ।
ਇਹ ਬਸ਼ੇਰੀ ਆਪਣੇ ਪਟਿਆਲੇ ਤੋਂ ਹੁਣ ਸੰਗੂ ਤੋਂ ਆਈ ਹੈ ਜੀ, ਮੁਕਤਸਰ ਦੇ ਨਾਲ ਹੀ ਬਾਈ ਅਨਮੋਲ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮਤਲਬ ਕਿ ਦੋ ਦੰਦ ਬਸ਼ੇਰੀ ਹੈ, 65 ਪਲੱਸ ਹਾਈਟ ਹੈ ਜੀ ਇਹਦੀ।
ਠੀਕ ਹੈ ਜੀ। ਠੀਕ ਹੈ ਜੀ।
ਦੋ ਸ਼ੋ ਜੇਤੂ ਹੈ ਇਹ।
ਸੰਗੂ ਧੌਣ। ਠੀਕ ਹੈ ਜੀ। ਇਹ ਮੁਕਤਸਰ ਹੀ ਆਪਣੇ ਸੰਗੂ ਧੌਣ ਖੜੀ ਹੈ, ਜੇ ਕਿਸੇ ਨੇ ਦੇਖਣੀ ਹੋਵੇ।
ਹਾਂ, ਮੁਕਤਸਰ ਹੀ ਹੈ ਜੀ ਇਹ।
ਠੀਕ ਹੈ ਜੀ।
ਤੇ ਇਹ ਬਸ਼ੇਰੀ ਮਾਨੋ ਕੇ ਚਾਹਿਆ ਸੀ, ਪਿੱਛੇ ਇਹ ਪੂਰੀ ਹੋ ਗਈ ਸੀ।
ਠੀਕ ਹੈ ਜੀ।
ਦੋ ਦੰਦ, ਮਤਲਬ ਕਿ 67 ਪਲੱਸ ਹਾਈਟ ਜਾਵੜੀ ਸੀ ਇਹਦੀ, ਕਿਉਂ ਇਹਦੇ ਬੱਚੇ ਹਾਈਟ ਵਾਲੇ ਬਹੁਤ ਜ਼ਿਆਦੇ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਓਕੇ।
ਹਾਂਜੀ
ਤੇ ਬਾਕੀ ਬਾਈ ਸਾਨੂੰ ਘੋੜਾ ਦਿਖਾਓਗੇ?
ਹਾਂਜੀ।
ਆ ਜਾਓ ਬਾਈ, ਵੇਖਦੇ ਆਪਾਂ ਘੋੜਾ। ਲਓ ਬਈ ਦੋਸਤੋ, ਬਾਈ ਦਾ ਵਿਖਾਉਣੇ ਤੁਹਾਨੂੰ ਘੋੜਾ। ਪੂਰਾ ਚਿੱਟਾ ਜਮਾ ਦੁੱਧ ਵਰਗਾ ਘੋੜਾ ਬਾਈ, ਤੇ ਸ਼ੌਕੀਨ ਵੀ ਪੂਰਾ। ਤੇ ਬਾਈ ਜੀ, ਇਹ ਚ ਹੋਰ ਆਪਣੇ ਜਾਨਵਰ ਚ ਕੀ ਖਾਸ ਆ, ਉਹ ਵੀ ਦਿਖਾਓ ਜੀ, ਦੱਸੋ ਜੀ।
ਇਹ ਇੱਕ ਇਹਦੇ ਚ ਬਈ ਆਪਦੇ ਚ ਹੁਣ ਜਿਵੇਂ ਸ਼ੋਆਂ ਦਾ ਵਿਨਰ ਆ ਇਹ, ਬਰੀਕੀਆਂ ਜਿਵੇਂ ਛੋਟਾ ਕੰਨ, ਧੌਣ ਦੀ ਬਰੀਕੀ, ਸੁਨੱਖਾਪਨ ਘੋੜੇ ਦੇ ਵਿੱਚ, ਮੂੰਹ ਛੋਟਾ, ਸੋਹਣਾ ਮੂੰਹ, ਪਿੱਠ ਪੂੜਾ ਮਤਲਬ ਕਿ ਐਂ ਖੜਮਾ, ਠੀਕ ਹੈ, ਸੁੰਬ ਪੈਰ ਜਿਵੇਂ ਮਤਲਬ ਕਿ ਮੋਟੇ ਨਿੱਗਰ, ਹੱਡ ਗੋਡਾ ਪੈਰ ਮੋਟਾ ਆ ਗਿਆ, ਹੱਡ ਵੀ ਮੋਟੇ ਆ ਗਏ।
ਹਾਂਜੀ ਹਾਂਜੀ ਹਾਂਜੀ। ਕੰਨ ਛੋਟੇ ਆ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਮੋਟੇ ਜੀ। ਹਾਂਜੀ। ਠੀਕ ਹੈ ਜੀ। ਓਕੇ।
ਇਹਦੇ ਮਤਲਬ ਕਿ ਜੋ ਆਪਦੇ ਵਿੱਚ ਕੁਆਲਿਟੀ ਹੈ, ਇਹਨੇ ਬੱਚਿਆਂ ਦੇ ਵਿੱਚ ਹਰ ਬੱਚੇ ਮਗਰ 100 ਦੇ 100% ਬੱਚੇ ਮਗਰ ਇਹੀ ਖੂਬੀਆਂ ਦੇਣੀਆਂ ਇਹਨੇ।
ਹਾਂਜੀ ਠੀਕ ਹੈ ਜੀ।
ਇਹਦੀ ਮੇਨ ਕੁਆਲਿਟੀ ਇਹ ਹੈ।
ਠੀਕ ਹੈ ਜੀ। ਆਪ ਬਾਈ ਜੀ ਦੇਖ ਸਕਦੇ ਹੋ, ਜਿਹੜੀ ਕੰਨ ਹੈ, ਕੰਨ ਹੈ ਵੀ ਛੋਟੇ ਤੇ ਕੁੰਡੇ ਆ ਪੂਰੇ। ਇਹ ਚੀਜ਼ ਜਿਹੜੀ ਵਪਾਰੀ ਬਹੁਤ ਦੇਖਦੇ ਆ ਨਾ।
ਹਾਂਜੀ, ਇਹ ਬਰੀਡ ਦੇ ਵਿੱਚ ਜ਼ਿਆਦਾਤਰ ਇਹੀ ਵੇਖਿਆ ਜਾਂਦਾ ਜੀ।
ਕੰਨ। ਠੀਕ ਹੈ ਜੀ। ਬਾਕੀ ਬਾਈ ਨੇ ਬਾਈ ਜੀ ਸਾਰਾ ਕੁਝ ਮੇਨ ਦੱਸ ਹੀ ਦਿੱਤਾ। ਬਾਈ ਜੀ, ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ ਆਪਣੇ ਜਿਹੜੇ ਭਰਾ ਦੇਖ ਰਹੇ ਵੀਡੀਓ?
ਮੈਂ ਤਾਂ ਇਹੀ ਕਹਿੰਦਾ ਬਾਈ ਜੀ, ਜੇ ਬਰੀਡ ਵਧੀਆ, ਸੱਚੇ ਮਨ ਨਾਲ ਬਰੀਡ ਕਰੋ, ਕਿਸੇ ਘੋੜੀਆਂ ਵਾਲਿਆਂ ਦਾ ਦਿਲ ਨਾ ਦੁਖਾਓ, ਨਾ ਫੀਸ ਦੇ ਵਿੱਚ ਦੁਖਾਓ, ਤੇ ਜੇ ਨਾ ਕਿਸੇ ਦੀ ਪਰਮਾਤਮਾ ਮਿਹਰ ਕਰੇ ਵੀ ਕਿਸੇ ਦੀ ਘੋੜੀ ਖਾਲੀ ਜਾਵੇ ਨਾ।
ਹਾਂਜੀ ਹਾਂਜੀ, ਨਹੀਂ ਸਹੀ ਹੈ, ਸਹੀ ਹੈ, ਸਹੀ ਹੈ,
ਤੇ ਆਪਾਂ ਵੀ ਇਹੀ ਕਹਿੰਦੇ ਆ ਵੀ ਆਪਾਂ ਵੀ ਕੋਈ ਇਹ ਨਹੀਂ ਕਹਿੰਦੇ ਵੀ ਇੱਕ ਜਾਂ ਦੋ ਜਾਂ ਆਪਾਂ ਦਾ ਆਪਾਂ ਨੂੰ ਕੋਈ ਚੱਕਰ ਨਹੀਂ। ਆਪਾਂ ਇਹ ਕਹਿੰਦੇ ਆ ਵੀ ਘੋੜੀ ਗੱਭਣ ਜਾਵੇ ਹਰ ਇੱਕ ਦੀ, ਤੇ ਗੱਭਣ ਹੀ ਕਰਕੇ ਦੇਵਾਂਗੇ।
ਠੀਕ ਹੈ ਜੀ। ਨਹੀਂ ਨਹੀਂ, ਸਹੀ ਹੈ, ਸਹੀ ਹੈ ਜੀ,
ਕੋਈ ਇੱਕ ਵਾਰੀ ਫੀਸ ਲੈ ਲਈਏ, ਨਹੀਂ ਵੀ ਮੂੰਹ ਦੂਜੇ ਪਾਸੇ ਕਰ ਲਾਂਗੇ, ਨਹੀਂ ਉਹ ਜੀ ਕੋਈ ਗੱਲਬਾਤ ਨਹੀਂ, ਘੋੜੀ ਗੱਭਣ ਕਰਕੇ ਦੇਵਾਂਗੇ।
ਠੀਕ ਹੈ ਜੀ। ਅੱਛਾ ਜੀ, ਮੰਨ ਲਓ ਜਿਵੇਂ ਇੱਕ ਵਾਰੀ ਕਿਸੇ ਭਰਾ ਨੇ ਘੋੜੀ ਲਵਾ ਲਈ, ਕਈ ਵਾਰੀ ਕੁਦਰਤ ਵੱਲੋਂ ਵੀ ਨਹੀਂ ਰਹਿੰਦੀ ਕਈ ਵਾਰੀ, ਤੇ ਦੁਬਾਰਾ ਵੀ ਜੇ ਲਾਉਣੀ ਤੇ ਦੁਬਾਰਾ ਫੀਸ ਨਾ ਲਈ ਜਾਵੇ।
ਵੀ ਇੱਕ ਹਾਂਜੀ ਨਹੀਂ ਰਹਿੰਦੀ ਦੂਜੀ ਹੀ। ਹਾਂ ਹਾਂ, ਦੁਬਾਰਾ ਹਾਂ ਨਹੀਂ, ਦੁਬਾਰਾ ਫੀਸ ਨਹੀਂ ਲੈਣੀ, ਦੂਜੀ ਵਾਰੀ ਵੀ ਉਸੇ ਦੂਜੀ ਹੀਟ ਤੇ ਛੱਡਾਂਗੇ ਫਰੀ, ਤੀਜੀ ਹੀਟ ਤੱਕ ਵੀ ਫਰੀ ਛੱਡਾਂਗੇ।
ਠੀਕ ਹੈ ਜੀ। ਦੇਖੋ ਬਾਈ ਜੀ, ਪਹਿਲਾਂ ਹੀ ਮੈਂ ਬਾਈ ਨੂੰ ਮਿਲਿਆ, ਬਾਈ ਦਾ ਜਿਹੜਾ ਕੰਮ ਬਿਲਕੁਲ ਜੈਨ ਉਹਨਾਂ ਸਾਫ਼ ਆ ਜਮਾਂ ਬਾਈ, ਕੋਈ ਲਾਲਚ ਵਾਲੀ ਗੱਲ ਨਹੀਂ, ਜਮਾਂ ਹੀਰਾ ਬੰਦਾ ਬਾਈ। ਤੇ ਬਾਕੀ ਹੁਣ ਬਾਈ ਨਾਲ ਗੱਲਬਾਤ ਵੀ ਕੀਤੀ ਹੈ ਤੇ ਜਮਾਂ ਆਪਾਂ ਨੂੰ ਕਲੀਅਰ ਹੋ ਗਿਆ। ਮੰਨ ਲਓ ਕਈ ਵਾਰੀ ਬਾਈ ਘੋੜੀ ਰਹਿੰਦੀ ਨਹੀਂ, ਬਾਈਆਂ ਦਾ ਭਾਵੇਂ ਇੱਕ ਵਾਰੀ ਨਾ ਰਵੇ, ਦੋ ਵਾਰੀ ਨਾ ਰਵੇ, ਆਪਾਂ ਬਿਲਕੁਲ ਫ੍ਰੀ ਜਿਹੜਾ ਘੋੜਾ ਫੇਰ ਦੁਬਾਰਾ ਘੋੜੀ ਲਾਵਾਂਗੇ। ਤੇ ਬਾਕੀ ਬਾਈਆਂ ਦਾ ਬਈ ਕਈ ਵਾਰੀ ਕੋਈ ਲਾਲਚ ਚ ਆ ਜਾਂਦਾ, ਜਿਵੇਂ ਬਈ ਲਗਾਤਾਰ ਦੋ ਵਾਰੀ ਘੋੜਾ ਚੜਾ ਦੇ ਫੇਰ ਵੀ ਸਮੱਸਿਆ ਆਉਂਦੀ, ਉਹ ਦੱਸਿਆ ਨਾ ਤੁਸੀਂ?
ਹਾਂਜੀ, ਮਤਲਬ ਕਿ ਜਿੱਦਾਂ ਆਪਣਾ ਅੱਡੋ ਅੱਡ ਸਿਸਟਮ ਹੁੰਦਾ ਜੀ ਹਰ ਇੱਕ ਦਾ ਵੀ, ਕਈ ਵਾਰੀ ਇੱਕ ਜੰਪ ਦੇਣਾ ਘੋੜੇ ਦੀ ਫੀਸ ਹੁੰਦੀ, ਕਈ ਵਾਰੀ ਦੋ ਜੰਪਾਂ ਤੇ ਮਤਲਬ ਕਿ ਗੱਭਣ ਦੇਖਣੀ ਆ।
ਹਾਂਜੀ ਹਾਂ, ਵੀ ਉਦੋਂ ਵੀ। ਅੱਛਾ ਅੱਛਾ ਜੀ, ਬਈ ਮੰਨ ਲਓ,
ਆਪਾਂ ਇਹ ਕਹਿੰਦੇ ਵੀ ਤਿੰਨ ਹੀਟਾਂ ਤੱਕ ਆਪਾਂ ਘੋੜਾ ਛੱਡਾਂਗੇ ਉਸੇ ਫੀਸ 'ਚ ਹੀ।
ਅੱਛਾ ਜੀ, ਇੱਕੇ ਫੀਸ ਮੰਨ ਲਓ ਵੀ ਕਈ ਵਾਰੀ ਕਿਸੇ ਨੇ ਦੋ ਜੰਪ ਘੋੜੀ ਦੋਨੇ, ਕਈ ਵਾਰੀ ਤਿੰਨ ਦੋਨੇ ਆ।
ਤਿੰਨ ਦੋਣੇ ਆ, ਇੱਕ ਹੀਟ ਤੇ ਮੰਨ ਲਓ ਵੀ ਦੋ ਜਾਂ ਤਿੰਨ ਜੰਪ ਦਿੱਤੇ ਜਾਂਦੇ ਆ।
ਠੀਕ ਹੈ ਜੀ,
ਆਪਾਂ ਜੇ ਉਹ ਹੀਟ ਤੇ ਨਹੀਂ ਰਹਿੰਦੀ, ਅਗਲੀ ਹੀਟ ਤੇ ਫਿਰ ਦੋ ਤਿੰਨ ਜੰਪ ਲੈਂਦੀ ਆ ਦੇਵਾਂਗੇ, ਤੀਜੀ ਹੀਟ ਤੱਕ ਵੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਘੋੜੀ ਗੱਭਣ ਦੇਵਾਂਗੇ, 100% ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਬਾਕੀ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਹੋਰ ਲੈਣੀ ਹੈ ਤਾਂ ਬਾਈ ਨੂੰ ਕਾਲ ਕਰਕੇ ਪੁੱਛ ਲਿਓ ਜੀ। ਤੇ ਪਿੰਡ ਆ ਬਾਈ ਦਾ ਕੌਣੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ, ਧੰਨਵਾਦ।